ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਤੇਜ਼ ਰਫ਼ਤਾਰ ਕਾਰ ਨੇ ਸਰਕਾਰੀ ਐਂਬੂਲੈਂਸ ਦੇ ਡਰਾਈਵਰ ਨੂੰ ਕੁਚਲਿਆ, ਮੌਕੇ ਤੇ ਹੋਈ ਮੌਤ। ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੇ ਪਿੰਡ ਰੋਮਾਣਾ ਅਲਬੇਲ ਸਿੰਘ ਨੇੜੇ ਜੈਤੋ ਦੇ ਇੱਕ ਸਰਕਾਰੀ ਐਂਬੂਲੈਂਸ ਦੇ ਡਰਾਈਵਰ ਨੂੰ ਤੇਜ਼ ਰਫ਼ਤਾਰ ਕਾਰ ਵੱਲੋਂ ਬੁਰੀ ਤਰ੍ਹਾਂ ਦਰੜ ਸੁੱਟੇ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਦੁਖਦਾਈ ਘਟਨਾ ਤੇ ਮੌਜੂਦ ਲੋਕਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਉਕਤ ਘਟਨਾ ਕੋਟਕਪੂਰਾ ਦੇ ਜੈਤੋ ਰੋਡ ਤੇ ਕਾਰ ਚਾਲਕ ਵੱਲੋਂ ਬੜੀ ਤੇਜ਼ੀ ਨਾਲ ਕਾਰ ਚਲਾਈ ਜਾ ਰਹੀ ਸੀ ਤਾਂ ਕਾਰ ਦੇ ਅੱਗੇ ਜਾਂਦੇ ਮੋਟਰਸਾਈਕਲ ਸਵਾਰ ਗੁਰਨੈਬ ਸਿੰਘ ਵਾਸੀ ਪਿੰਡ ਰੋਮਾਣਾ ਅਲਬੇਲ ਸਿੰਘ ਵਾਲਾ ਦੇ ਪਿੱਛੋਂ ਮੋਟਰਸਾਈਕਲ ਵਿੱਚ ਵੱਜੀ ਅਤੇ ਉਕਤ ਵਿਅਕਤੀ ਨੂੰ ਬੁਰੀ ਤਰ੍ਹਾਂ ਦਰੜ ਸੁੱਟਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾਂਦਾ ਹੈ ਕਿ ਮ੍ਰਿਤਕ ਗੁਰਨੈਬ ਸਿੰਘ ਕੋਟਕਪੂਰਾ ਦੇ ਸਿਵਲ ਹਸਪਤਾਲ ਵਿੱਚ ਐਂਬੂਲੈਂਸ ਗੱਡੀ ਦਾ ਸਰਕਾਰੀ ਡਰਾਈਵਰ ਲੱਗਿਆ ਹੋਇਆ ਹੈ। ਦੂਸਰੇ ਪਾਸੇ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ, ਜਿਸ ਦੀ ਪੁਲਿਸ ਵੱਲੋਂ ਤੇਜ਼ੀ ਨਾਲ ਭਾਲ ਕੀਤੀ ਜਾ ਰਹੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਓਵਰ ਸਪੀਡ ਗੱਡੀ ਆ ਰਹੀ ਸੀ ਮਗਰੋਂ ਤੇ ਮਗਰ ਰੋਮਾਣਾ ਅਲਬੇਲ ਸਿੰਘ ਤੋਂ ਆ ਰਿਹਾ ਸੀ, ਗੁਰਨੈਲ ਸਿੰਘ ਦਾ ਨਾਂ ਸੀਗਾ। ਇਹਦੇ ਮਹਿਕਮੇ ਲੱਗਿਆ ਸੀ ਇੱਥੇ, ਮਤਲਬ ਐਂਬੂਲੈਂਸ ਚਲਾਉਂਦਾ ਸੀਗਾ ਸਿਵਲ ਹਸਪਤਾਲ ਕੋਟਕਪੂਰੇ ਲਗਭਗ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਇੱਕ ਤਾਂ ਵੀ ਇਹ ਮੰਨ ਲਓ ਪੂਰਾ ਇਨਸਾਫ ਮਿਲੇ ਬੰਦੇ ਦਾ, ਵੀ ਪੂਰਾ ਸਹੀ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਨਾ ਲੈਣ ਦਾ ਉਹਨਾਂ ਵਾਪਰਿਆਗਾ। ਬਈ ਇੱਕ ਬੰਦਾ ਘਰੋਂ ਚੱਲ ਕੇ ਰੋਟੀ ਖਾ ਕੇ ਤੁਰਿਆਗਾ ਤੇ ਅਚਾਨਚੱਕ ਕਨਾ ਲੈਣ ਦੀ ਮੌਤ ਹੋ ਗਈ ਆ, ਨਾ ਕਿਸੇ ਅਗਲੇ ਨੂੰ ਪਤਾ, ਨਾ ਕਿਸੇ ਪਿਛਲੇ ਨੂੰ ਪਤਾ ਹੈਗਾ। ਇਹ ਦੂਜੇ ਨੰਬਰ ਤੇ ਗੱਡੀ ਵਾਲਿਆਂ ਦਾ ਪੂਰਾ ਪੜਤਾਲ ਹੋਣੀ ਚਾਹੀਦੀ ਵੀ ਕੀ ਕਾਰਨ ਸੀਗਾ, ਕੀ ਵਜ੍ਹਾ ਸੀ ਵੀ ਬੰਦਾ ਮਗਰੋਂ ਚੱਕਿਆਗਾ। ਇੱਕ ਤਾਂ ਆਪਾਂ ਕਹਿ ਦਈਏ ਨਾ ਵੀ ਅੱਗੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ, ਚੱਲ ਕੁਦਰਤੀ ਤਾਂ ਹੋ ਗਿਆ, ਇੱਕ ਬੰਦੇ ਨੂੰ ਮਗਰੋਂ ਚੱਕਿਆ ਗਿਆ ਗੱਡੀ ਨੇ। ਹਾਂ, ਮਗਰੋਂ ਚੱਕਣ ਦਾ ਕੀ ਕਾਰਨ ਹੈ? ਮਗਰੋਂ ਤਾਂ ਆਪਾਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਵੀ ਆਪਣੇ ਮੂਹਰੇ ਚੀਜ਼ ਜਾਂਦੀ ਹੈ, ਹਰੇਕ ਚੀਜ਼ ਦਾ ਚਾਨਣ ਹੁੰਦਾ ਹੀ ਹੈ ਜੀ। ਇੱਕ ਇਹ ਰੋਡ ਦਾ ਵੀ ਦਿੱਕਤ ਆ ਵੀ ਕਿੰਨੇ ਵਾਰ ਧਰਨੇ ਲਾ ਚੁੱਕੇ ਆ ਵੀ ਪ੍ਰਸ਼ਾਸਨ ਨੇ ਰੋਡ ਵਾਲੇ ਜਮਾਂ ਹੀ ਨਹੀਂ ਗੌਰ, ਇਹ ਰੋਡ ਖੁੱਲਾ ਹੋਣ ਵਾਲਾ ਹੈਗਾ।
ਤੇ ਫਿਰ ਕਿਤੇ ਥਾਂ ਥਾਂ ਖੱਡੇ, ਪਰ ਜੈਤੋ ਤੋਂ ਪਰੇ ਤਾਂ ਬੁਰਾ ਹਾਲ ਹੀ ਹੈ। ਚਲੋ ਇੱਥੇ ਦਾ ਕੋਈ ਮਾੜਾ ਠੀਕ ਆ, ਪ੍ਰਸ਼ਾਸਨ ਨੂੰ ਇਹੀ।
ਚ ਡਰਾਈਵਰ ਲੱਗਾ ਜੀ ਐਂਬੂਲੈਂਸ ਤੇ ਜੀ। ਇਹ ਡਿਊਟੀ ਤੇ ਜਾ ਰਿਹਾ ਸੀ ਤੜਕੇ ਸੁਬਾਹ ਜੀ। ਪਿੱਛੋਂ ਇੱਕ ਕਾਰ ਆਈ, ਕਾਰ ਨਾਲ ਹਿੱਟ ਹੋ ਗਿਆ ਜੀ, ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਕਾਰਵਾਈ ਕਰ ਰਹੇ, ਜਿਹੜੀ ਕਾਰਵਾਈ ਕਰਾਉਣਗੇ ਉਹ ਅਮਲਾ।